ਸਤਿ ਸ਼੍ਰੀ ਅਕਾਲ ਪੰਜਾਬੀ, ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ। ਬਾਈ ਜੀ, ਪਹੁੰਚੇ ਆਪਾਂ ਮਲੋਟ ਟਰੈਕਟਰ ਮੰਡੀ ਤੇ, ਕਰਾਂਗੇ ਮਲੋਟ ਟਰੈਕਟਰ ਮੰਡੀ ਕਵਰ। ਤਾਂ ਬਾਈ ਜੀ, ਇੱਕ ਨਾ ਆਪਣੀ ਬੇਨਤੀ ਹੈ, ਜਿਹੜੇ ਮੇਰੇ ਵੀਰ ਭਾਈ ਆਪਾਂ ਨੂੰ ਕਮੈਂਟ ਕਰਦੇ ਉਹਨਾਂ ਦਾ ਵੀ ਧੰਨਵਾਦ। ਤੇ ਪਰ ਬਾਈ ਜੀ, ਕਈ ਵੀਰ ਮੇਰੇ ਕਮੈਂਟਾਂ 'ਚ ਕਹਿੰਦੇ ਵੀ ਸਾਨੂੰ ਨੰਬਰ ਨਹੀਂ ਮਿਲਦੇ। ਬਈ ਨੰਬਰ ਸਾਨੂੰ ਤਾਂ ਨਹੀਂ ਮਿਲਦੇ, ਜੇ ਸਾਨੂੰ ਇੱਥੇ ਕੋਈ ਬੰਦਾ ਮਿਲਦਾ ਟਰੈਕਟਰ ਤੇ, ਤੇ ਆਪਾਂ ਉਹ ਬਾਈ ਦਾ ਨੰਬਰ ਜ਼ਰੂਰ ਲੈਂਦੇ ਹੁੰਦੇ ਆ। ਕਈ ਵਾਰੀ ਨਾ ਕੋਈ ਮਾਲਕ ਟਰੈਕਟਰ ਦੇ ਲਾਗੇ ਨਹੀਂ ਹੁੰਦਾ ਜਦੋਂ ਅਸੀਂ ਵੀਡੀਓ ਬਣਾਉਂਦੇ ਹੁੰਦੇ ਆ, ਤਾਂ ਕਰਕੇ ਬਾਈ ਯਾਰ ਮੌਕੇ ਤੇ ਉਹ ਬੰਦੇ ਦਾ ਨੰਬਰ ਨਹੀਂ ਲੈ ਪਾਉਂਦੇ ਤੇ ਬਾਕੀ ਲਗਭਗ ਨੰਬਰ ਪਹੁੰਚ ਹੀ ਜਾਂਦੇ ਆ। ਤੇ ਜੇ ਕਿਸੇ ਵੀਰ ਭਾਈ ਨੇ ਬਈ ਟਰੈਕਟਰ ਖਰੀਦਣਾ ਹੁੰਦਾ, ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਤੇ ਆਪਾਂ ਤੁਹਾਡੀ ਮਦਦ ਕਰ ਦਾਂਗੇ ਟਰੈਕਟਰ ਖਰੀਦਣ ਦੇ ਵਿੱਚ, ਤਾਂ ਕਿ ਜਿਹੋ ਜਿਹਾ ਤੁਸੀਂ ਟਰੈਕਟਰ ਕਹੋਗੇ ਆਪਾਂ ਤੁਹਾਨੂੰ ਉਹ ਭਾਲ ਕੇ ਤੇ ਅਸੀਂ ਤੁਹਾਨੂੰ ਵਿਖਾ ਸਕਦੇ ਹਾਂ ਉਹ ਟਰੈਕਟਰ। ਤੇ ਤਾਂ ਕਰਕੇ ਵੀਰ ਅਸੀਂ ਨੰਬਰ ਲੈਣ 'ਚ ਸਾਨੂੰ ਆਹੀ ਮੁਸ਼ਕਲ ਆਉਂਦੀ ਹੈਗੀ ਵੀ ਜਿਹੜਾ ਕਿ ਟਰੈਕਟਰ ਦੇ ਕੋਲ ਕੋਈ ਮੌਕੇ ਤੇ ਮਾਲਕ ਨਹੀਂ ਹੁੰਦਾ, ਉਹਦਾ ਟਰੈਕਟਰ ਨੰਬਰ ਨਹੀਂ ਲੈ ਪਾਉਂਦੇ। ਤਾਂ ਕਰਕੇ ਵੀਰ ਅਸੀਂ ਟਰੈਕਟਰ ਵਿਖਾ ਦਿੰਦੇ ਹੁੰਦੇ ਹਾਂ ਇਕੱਲਾ। ਤੇ ਕਈ ਵਾਰੀ ਬਾਈ ਸਾਡੇ ਕੋਲ ਬੰਦਾ ਕੋਈ ਬਾਅਦ ਦੇ ਵਿੱਚ ਆ ਜਾਂਦਾ ਜਾਂ ਜਿਵੇਂ ਵੀ ਕੋਈ ਹੁੰਦਾ ਤੇ ਟਰੈਕਟਰ ਲੈਣਾ ਹੁੰਦਾ ਕਿਸੇ ਨੇ, ਤੇ ਸਾਡੇ ਨਾਲ ਸੰਪਰਕ ਕਰ ਸਕਦਾ ਸਾਡੇ ਆਪ ਦੇ ਨੰਬਰਾਂ ਤੇ। ਤੇ ਹੁਣ ਆਪਾਂ ਕਰਦੇ ਹਾਂ ਮੇਰਾ ਮਲੋਟ ਟਰੈਕਟਰ ਮੰਡੀ ਕਵਰ। ਤੇ ਵੀਰ ਬਣ ਕੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤੇ ਜਿਹੜੇ ਮੇਰੇ ਵੀਰ ਭਾਈ ਆਪਣੇ ਚੈਨਲ ਤੇ ਨਵੇਂ ਆਏ ਆ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਇਸ ਤੋਂ ਬਾਅਦ ਆ ਗਿਆ ਆਪਣੇ ਕੋਲ ਫਾਰਮ ਟਰੈਕ 60, 2007 ਮਾਡਲ, ਟਰੈਕਟਰ ਸਾਰਾ ਓਰੀਜਨਲ, ਚੰਗੀ ਕੰਡੀਸ਼ਨ, ਸਾਦਾ ਸਟੀਅਰਿੰਗ। ਤੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, 70 ਤੋਂ 80 ਕੁ ਪੈਸੇ ਟਰੈਕਟਰ ਦੇ ਟਾਇਰ ਪਏ ਚਾਰੇ। 2,75,000 ਰੁਪਏ ਟਰੈਕਟਰ ਦੀ ਡਿਮਾਂਡ ਆ, ਡਬਲ ਕਲੱਚ, 2007 ਮਾਡਲ। ਇਸ ਤੋਂ ਬਾਅਦ ਆ ਗਈ ਸੋਨਾਲੀਕਾ RX MM super, 2016 model. Tractor ਤੋਂ ਹੀ ਹੈ, ਟਰੈਕਟਰ ਪੂਰਾ ਚੰਗਾ, ਸਾਫ condition, double pump, double distributor, double clutch, Punjab number PB 22। 2016 model, 4 lakh ਤੇ 65,000 ਰੁਪਏ ਟਰੈਕਟਰ ਦੀ ਡਿਮਾਂਡ ਆ ਗਈ। ਬਈ ਟਰੈਕਟਰ ਬਿਲਕੁਲ ਸਾਫ ਆ, ਸਾਰਾ ਟਰੈਕਟਰ ਓਰੀਜਨਲ ਆ ਤੇ 50 ਤੋਂ 60 ਕੁ ਪੈਸੇ ਟਰੈਕਟਰ ਦੇ ਟਾਇਰ ਆ ਚਾਰੇ। 4,65,000 ਰੁਪਏ ਡਿਮਾਂਡ ਆ, 2016 ਮਾਡਲ ਆ, ਸੋਨਾਲੀਕਾ 60 DI RX MM super. ਇਸ ਤੋਂ ਬਾਅਦ ਆ ਗਈ ਆਇਸ਼ਰ 368, ਮਾਡਲ 2013, ਪੰਜਾਬ ਨੰਬਰ ਹੈ PB 22।
ਟਰੈਕਟਰ ਤੁਸੀਂ ਦੇਖੋ, ਟਰੈਕਟਰ ਸਾਰਾ ਓਰੀਜਨਲ, ਚੰਗੀ ਕੰਡੀਸ਼ਨ ਦਾ ਟਰੈਕਟਰ, ਸਾਫ਼ ਆ ਪੂਰਾ। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਮੂਹਰਲੇ ਟਾਇਰ ਹੈਗਾ 70 ਤੋਂ 80 ਕੁ ਪੈਸੇ ਤੇ ਮਗਰਲੇ ਟਾਇਰ ਹੈਗਾ 50 ਤੋਂ 60 ਪੈਸੇ। ਪੰਜਾਬ ਨੰਬਰ, ਡਬਲ ਕਲੱਚ ਟਰੈਕਟਰ ਹੈ ਜੀ। 2,70,000 ਰੁਪਏ ਡਿਮਾਂਡ ਆ। 2013 ਮਾਡਲ ਆ, ਟਰੈਕਟਰ ਸਾਰਾ ਓਰੀਜਨਲ ਆ, ਪੂਰਾ ਚੰਗਾ ਤੇ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ, ਸਿੰਪਲ ਸਟੀਅਰਿੰਗ ਆ। ਇਹ ਤੋਂ ਬਾਅਦ ਆ ਗਈ ਸੋਨਾਲੀਕਾ 745।
ਸਾਰਾ ਜੀ ਇਹ।
ਠੀਕ ਹੈ ਜੀ।
2800 ਤੇ ਕੁਛ ਘੰਟੇ ਚੱਲਿਆ ਜੀ ਇਹ।
2800 ਤੇ ਕੁਛ ਕੁ ਘੰਟੇ ਟਰੈਕਟਰ ਚੱਲਿਆ ਗਾ।
ਹਾਂਜੀ, ਹਾਂਜੀ। 18 ਰੀਜਨਲ ਟਰੈਕਟਰ ਜ਼ਿਮੀਂਦਾਰਾ ਚੱਲਿਆ, ਨਾਲ ਦੇ ਟਾਇਰ ਆ, ਸਾਰਾ ਕੁਝ।
ਟਰੈਕਟਰ ਚਾਰੇ ਟਾਇਰ ਚਾਰੇ ਨਾਲ ਦੇ ਆ?
ਸਾਰਾ ਕੁਝ ਨਾਲ ਦਾ ਸਾਰਾ, ਇੱਕ ਕਲਮ ਵੀ ਲੱਗੀ ਹੋਵੇ ਦੁਬਾਰਾ ਟਰੈਕਟਰ ਫ੍ਰੀ ਦੇ ਦਾਂਗੇ ਤੇ ਪੈਸੇ ਲੈ ਜੇ ਅਗਲਾ।
ਠੀਕ ਹੈ, ਡਬਲ ਪੰਪ ਆ।
ਹਾਂ, ਡਬਲ ਪਾਵਰ ਸਟੀਅਰਿੰਗ, ਤੇਲ ਬ੍ਰੇਕ, ਡਬਲ ਕਲੱਚ, ਰਿਵਰਸ PTO।
Double distributor.
ਹਾਂਜੀ।
ਤੇ ਮਾਡਲ ਕਿਹੜਾ ਜੀ ਇਹ?
17 ਮਾਡਲ ਹੈ ਜੀ, 4.5 4.5 ਲੱਖ ਰੁਪਏ ਦਾ ਹਾਂ ਜਾਂ ਨਾ ਚ ਦੇਣਾ ਜੀ।
2017 ਮਾਡਲ ਆ। ਲਿਖਿਆ ਕੋਈ ਮਰਜ਼ੀ ਹੋਵੇ।
ਹਾਂ ਬਸ।
ਠੀਕ ਹੈ ਜੀ। ਜਿਹੜੇ ਵੀ ਬਾਈਆਂ ਦੀ ਮੰਗ ਆ 2,75,000 ਰੁਪਇਆ ਆ, 4 ਲੱਖ, 4,75,000 ਰੁਪਏ ਡਿਮਾਂਡ ਆ, 4.5 ਲੱਖ ਦਾ ਬਾਈ ਕਹਿੰਦਾ ਦੇਣ ਲੈਣੀ ਆ।
ਕੋਈ ਬੰਦਾ ਇਹ ਕਹਿੰਦੇ ਵੀ ਪੇਂਟ ਹੋਇਆ ਸਾਫ਼ ਕਰਦੇ, ਟਰੈਕਟਰ ਫ੍ਰੀ ਦੇਵਾਂਗੇ।
ਠੀਕ ਹੈ ਜੀ, ਇੰਨੀਆਂ ਛੂਟਾਂ।
ਇੰਨੀ ਫੁੱਲ ਗਾਰੰਟੀ ਹੈ ਇਹਦੀ।
ਠੀਕ ਹੈ ਜੀ।
ਹਾਂਜੀ, ਜ਼ਿਮੀਂਦਾਰੇ ਕੰਮ 'ਚ ਚੱਲਿਆ ਹੋਇਆ ਸਾਰਾ।
ਬਾਈਆਂ ਦਾ ਨੰਬਰ ਆਪਾਂ ਵੀਡੀਓ 'ਚ ਪਾਵਾਂਗੇ ਤੇ ਬਾਈਆਂ ਕੋਲ ਕਈ ਟਰੈਕਟਰ ਹੁੰਦੇ ਆ।
ਹਾਂਜੀ, ਆਹ ਵੀ 265 ਵੀ ਆਪਣਾ।
265 DI।
ਹਾਂ, 17 ਮਾਡਲ।
ਭੂਮੀ ਪੁੱਤਰ।
ਹਾਂਜੀ, ਸਾਰਾ ਰੀਜਨਲ ਹੈ ਵੀ।
ਇਹ ਵੀ ਟਰੈਕਟਰ ਸਾਰਾ ਓਰੀਜਨਲ ਆ ਜੀ?
ਹਾਂਜੀ, ਸਾਰਾ ਰੀਜਨਲ, ਗਾਰੰਟੀ ਸ਼ੁਦਾ।
ਬਾਕੀ ਟਰੈਕਟਰ ਸਟਾਰਟ ਹੋਵੇ, ਟਰੈਕਟਰ ਟਰਾਈ ਤੇ ਜਾ ਰਿਹਾ ਹੈਗਾ। 2017 ਮਾਡਲ ਆ, 3,90,000 ਰੁਪਏ ਡਿਮਾਂਡ ਆ। ਟਰੈਕਟਰ ਬਾਈਆਂ ਦਾ ਇਹ ਵੀ ਸਾਰਾ ਓਰੀਜਨਲ ਆ। ਟਰੈਕਟਰ ਦੇ ਟਾਇਰ ਪਏ 80 ਤੋਂ 90 ਪੈਸੇ ਚਾਰੇ। ਇਦੋਂ ਬਾਅਦ ਆ ਗਈ ਸੋਨਾਲੀਕਾ 750 model 2013, double clutch, double pump, double distributor, power steering। Tractor ਇਹ ਵੀ ਸਾਰਾ ਓਰੀਜਨਲ ਆ, ਪੂਰਾ ਚੰਗਾ ਟਰੈਕਟਰ ਆ। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, 60 ਤੋਂ 70 ਕੁ ਟਰੈਕਟਰ ਦੇ ਟਾਇਰ ਪਏ ਚਾਰੇ। 2013 ਮਾਡਲ, 4,10,000 ਰੁਪਏ ਟਰੈਕਟਰ ਦੀ ਡਿਮਾਂਡ ਹੈਗੀ ਤੇ ਬਾਈਆਂ ਦਾ ਨੰਬਰ ਪਾਉਣੇ ਆਪਾਂ ਵੀਡੀਓ 'ਚ ਤੇ ਬਾਈਆਂ ਨਾਲ ਤੁਸੀਂ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ, ਮਲੋਟ ਟਰੈਕਟਰ ਮੰਡੀ। ਤੇ ਬਾਈ ਜੀ, ਇੱਕ ਬਾਈਆਂ ਦੀ ਬੇਨਤੀ ਹੈ, ਬਾਈਆਂ ਨੇ ਕਿਹਾ ਕਿ ਸਾਨੂੰ 10 ਵਜੇ ਤੋਂ ਬਾਅਦ ਤੇ ਸ਼ਾਮ ਨੂੰ 6 ਵਜੇ ਤੋਂ ਪਹਿਲਾਂ ਕਾਲ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਕਦੋਂ ਵੀ। ਤੇ ਬਾਈਆਂ ਦਾ ਜਿਹੜਾ ਐਡਰੈਸ ਆ, ਉਹ ਵੀ ਆਪਾਂ ਪਾਵਾਂਗੇ ਵੀਡੀਓ ਦੇ ਵਿੱਚ। ਬਾਈਆਂ ਨਾਲ ਤੁਸੀਂ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ।